ਇਹ ਤਸਵੀਰਾਂ Rajvir Jawanda ਦੇ ਘਰ ਦੀਆਂ ਨੇ, ਜਿੱਥੇ ਰੋਂਦੇ ਕੁਰਲਾਉਂਦੇ ਹੋਏ ਉਸਦੇ ਪਰਿਵਾਰਕ ਮੈਂਬਰ ਰਾਜਵੀਰ ਦੇ ਮੌਤ ਦੀ ਖਬਰ ਸੁਣ ਕੇ ਬਹੁਤ ਹੀ ਭਾਵੁਕ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਰਾਜਵੀਰ ਦੀ ਮੌਤ ਦੀ ਖਬਰ ਸੁਣ ਕੇ ਲੋਕ ਰਾਜਵੀਰ ਦੇ ਘਰ ਆ ਰਹੇ ਨੇ ਤੇ ਹਰ ਇੱਕ ਦੀ ਅੱਖ ਨਮ ਹੋਈ ਹੈ ਆਪਣੇ ਰਾਜਵੀਰ ਦੀ ਮੌਤ ਦੀ ਖਬਰ ਸੁਣ ਕੇ। ਤੁਸੀਂ ਦੇਖ ਸਕਦੇ ਹੋ ਕਿ ਘਰ 'ਚ ਹਾਲਾਤ ਕਿਹੋ ਜਿਹੇ ਬਣ ਗਏ ਨੇ। ਬੀਬੀਆਂ ਰੋ ਰਹੀਆਂ ਨੇ ਕਿਉਂਕਿ ਉਹਨਾਂ ਦੇ ਰਾਜਵੀਰ ਨੇ ਹੁਣ ਕਦੇ ਵਾਪਸ ਮੁੜ ਕੇ ਘਰ ਨਹੀਂ ਆਉਣਾ। ਰਾਜਵੀਰ ਦੀ ਮੌਤ ਨਾਲ ਸਿਰਫ ਪਰਿਵਾਰ ਨੂੰ ਹੀ ਨਹੀਂ, ਦੁਨੀਆ ਭਰ 'ਚ ਉਹਨਾਂ ਦੇ ਚਾਹੁਣ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਦੁੱਖ ਲੱਗਾ ਹੈ। ਤੇ ਹੁਣ Rajvir Jawanda ਦਾ ਸੰਸਕਾਰ ਵੀ ਕੱਲ੍ਹ ਸਵੇਰੇ ਬਾਰਾਂ ਵਜੇ ਰਾਜਵੀਰ ਦੇ ਪਿੰਡ 'ਚ ਹੀ ਕੀਤਾ ਜਾਵੇਗਾ। ਗੱਲਬਾਤ ਦੌਰਾਨ ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਹੈ ਕਿ ਰਾਜਵੀਰ ਦੇ ਲਈ ਅਖੰਡ ਸਾਹਿਬ ਦੇ ਪਾਠ ਰੱਖਿਆ ਗਿਆ ਸੀ, ਜੋ ਕਿ ਅੱਜ ਸਵੇਰੇ ਹੀ ਭੋਗ ਪਏ ਨੇ, ਪਰ ਅਚਾਨਕ ਹੀ ਅੱਜ ਸਵੇਰੇ ਰਾਜਵੀਰ ਦੇ ਮੌਤ ਦੀ ਖਬਰ ਆ ਜਾਂਦੀ ਹੈ ਤੇ ਜਿਸ ਨਾਲ ਸਾਰੇ ਪਿੰਡ 'ਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰਕ ਮੈਂਬਰਾਂ ਨੇ ਹੋਰ ਕੀ ਕੁਝ ਕਿਹਾ, ਉਹ ਵੀ ਸੁਣੋ।
ਸਵੇਰੇ ਅਸੀਂ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਸੀਗੇ, ਜਿਨ੍ਹਾਂ ਦੇ ਸਵੇਰੇ ਅੱਜ ਭੋਗ ਪਾਏ ਗਏ ਆ। ਜਦੋਂ ਉਹ ਭੋਗ ਪੈਣ ਤੋਂ ਬਾਅਦ ਸਾਨੂੰ ਇਹ ਨਿਊਜ਼ ਮਿਲੀ ਕਿ ਇਸ ਤਰ੍ਹਾਂ ਉਹ ਅੱਜ ਸਾਨੂੰ ਅੱਧ ਵਿਚਕਾਰ ਛੱਡ ਕੇ ਚਲਿਆ ਗਿਆ। ਬੜਾ ਦੁੱਖ ਲੱਗਿਆ। ਗੁਰੂ ਘਰ ਸਾਰੀ ਸੰਗਤ ਇਕੱਠੀ ਸੀਗੀ, ਇੱਕਦਮ ਹੀ ਮਾਹੌਲ ਚੇਂਜ ਹੋ ਗਿਆ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਹੁਣ ਅਸੀਂ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨਾ ਘਾਟਾ ਪੈ ਗਿਆ। ਕੋਈ ਸਾਡੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਅਸੀਂ ਬਿਆਨ ਕਰ ਸਕੀਏ ਸਾਡੇ ਘਰ ਨੂੰ, ਸਾਡੇ ਨਗਰ ਨੂੰ ਕੀ ਘਾਟਾ ਪੈ ਗਿਆ।
ਜੀ, ਤੇ ਹੁਣ Rajvir Jawanda ਦਾ ਕਿਵੇਂ ਇੱਥੇ ਲੈ ਕੇ ਆ ਰਹੇ ਨੇ, ਇੱਥੇ ਹੀ ਸੰਸਕਾਰ ਹੋਏਗਾ ਪਿੰਡ 'ਚ?
ਹਾਂਜੀ ਹਾਂਜੀ, ਪਿੰਡ ਦੇ ਵਿੱਚ ਹੀ ਸੰਸਕਾਰ ਹੋਏਗਾ। ਕੱਲ੍ਹ ਬਾਰਾਂ ਕੁ ਵਜੇ ਦੇ ਕਰੀਬ ਤਕਰੀਬਨ ਸੰਸਕਾਰ ਹੋਏਗਾ। ਅੱਜ ਸ਼ਾਮ ਨੂੰ ਉਹਨਾਂ ਨੂੰ ਇੱਥੇ ਲੈ ਕੇ ਆ ਜਾਣਗੇ।
ਜੀ।
ਹੁਣ ਇਸ ਟਾਈਮ ਮੋਹਾਲੀ ਵਾਲੇ ਘਰ ਲੈ ਕੇ ਗਏ ਆ ਅਤੇ ਉਸ ਤੋਂ ਬਾਅਦ ਮੋਹਾਲੀ ਵਾਲੇ ਘਰ ਤੋਂ ਬਾਅਦ ਫਿਰ ਇੱਥੇ ਆ ਜਾਣਗੇ।
ਜੀ, ਪੂਰੇ ਪਿੰਡ 'ਚ ਸੋਗ ਦੀ ਲਹਿਰ ਹੈ ਜੀ।
ਹਾਂਜੀ। ਉਸੇ ਟਾਈਮ ਹੀ ਜਦੋਂ ਅਸੀਂ ਗੁਰੂ ਘਰ ਸੀਗੇ, ਸਾਨੂੰ ਪਤਾ ਲੱਗਿਆ, ਉਸੇ ਟਾਈਮ ਹੀ ਸੋਗ ਦਾ ਮਾਹੌਲ ਬਣ ਗਿਆ ਸੀਗਾ ਜੀ।
ਕੀ ਨਾਮ ਆ ਜੀ? ਇੱਕ ਮਿੰਟ।
ਮੇਰਾ ਨਾਮ ਲੱਕੀ ਜੀ।
ਲੱਕੀ ਜੀ, ਕਿਹੜਾ ਪਿੰਡ ਹੈ?
ਉਹਨਾਂ ਜੀ।
ਉਹਨਾਂ ਜੀ, ਕੀ ਲੱਗਦਾ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ, ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਸੀਗੇ?
ਕਿਸ ਤਰ੍ਹਾਂ ਸੁਭਾਅ ਸੀਗਾ Rajvir Jawanda ਦਾ ਤੇ ਕਿਸ ਤਰ੍ਹਾਂ ਦੇ ਤੁਹਾਡੇ ਵਿਚਕਾਰ ਰਹਿੰਦੇ ਸੀਗੇ?
ਬਹੁਤ ਵਧੀਆ ਸੀ। ਜਿੱਦਾਂ ਆਪਾਂ ਖੜੇ ਹਾਂ, ਇਸ ਤਰ੍ਹਾਂ ਹੀ।
ਹੂੰ।
ਹੁਣ ਪਿੰਡ 'ਚ ਪੂਰਾ ਪਿਆਰ ਮਿਲਦਾ ਸੀਗਾ ਜੀ।
ਬਹੁਤ, ਜਿੱਦਾਂ ਆਪਾਂ ਖੜੇ ਹਾਂ, ਇਸ ਤਰ੍ਹਾਂ ਰਹਿੰਦਾ ਸੀ ਪਿੰਡ 'ਚ।
ਤੇ ਹੁਣ ਪਿੰਡ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਲੱਗਿਆ ਵੀ ਮੌਤ ਦੀ ਖਬਰ ਤੋਂ ਬਾਅਦ ਹੁਣ ਕਿੱਦਾਂ ਸਾਰੇ ਇਕੱਠੇ ਹੋਏ ਆ ਜੀ?
ਪੂਰੀ ਸੋਗ ਦੀ ਲਹਿਰ ਆਈ ਪਿੰਡ ਦੇ ਵਿੱਚ, ਪੂਰੀ ਜ਼ਿਆਦਾ।
ਅੱਛਾ, ਕਿ ਲੱਗਦਾ ਕਿ ਕਿਤੇ ਨਾ ਕਿਤੇ Rajvir Jawanda ਦਾ ਕੋਈ ਕਮੀ ਪੂਰੀ ਕਰ ਸਕਦਾ ਇੱਥੇ ਪਿੰਡ ਦੇ ਵਿੱਚ?
ਦੇਖੋ ਜੀ, ਹੁਣ ਮਹਾਰਾਜ ਨੂੰ ਪਤਾ ਕੌਣ ਕਮੀ ਪੂਰੀ, ਪਰ ਪਰ ਰਾਜਵੀਰ ਬਣਨਾ ਬਹੁਤ ਔਖਾ, ਕੋਈ ਰਾਜਵੀਰ ਨਹੀਂ ਬਣ ਸਕਦਾ।
ਹੂੰ। ਇਹ ਲੱਗਦਾ ਕਿ ਕਿਤੇ ਨਾ ਕਿਤੇ ਇੱਕ ਅ, ਇੱਕ ਹੀਰਾ, ਇਕਲੌਤਾ ਹੀਰਾ ਇਸ ਦੁਨੀਆ ਤੋਂ ਵਿੱਚੋਂ ਚਲਾ ਗਿਆ।
ਦੇਖੋ ਜੀ, ਪੂਰਾ ਹੀਰਾ ਹੀ ਸੀਗਾ ਜੀ। ਮੇਰੇ ਹਿਸਾਬ ਨਾਲ ਇੰਨਾ ਸੁਨੱਖਾ ਕੋਈ ਇੰਡਸਟਰੀ ਦੇ ਵਿੱਚ ਨਹੀਂ ਹੋਣਾ ਰਾਜਵੀਰ ਦੇ ਨਾਲ, ਔਰ ਇੰਨਾ ਵਧੀਆ ਸੁਭਾਅ ਸੀ ਉਹਦਾ, ਵੀ ਮੇਰੇ ਹਿਸਾਬ ਨਾਲ ਤਾਂ ਇਦੋਂ ਕੋਈ ਸੁਨੱਖਾ ਕੋਈ ਕਲਾਕਾਰ ਨਹੀਂ ਹੋਣਾ ਸਾਡੇ ਲਈ ਤਾਂ ਸਭ
ਹੂੰ।
ਕੀ ਲੱਗਦਾ ਪੰਜਾਬੀ ਗਾਇਕੀ ਨੂੰ ਵੀ ਘਾਟਾ ਪਿਆ ਕਿਤੇ ਨਾ ਕਿਤੇ, ਪੋਲੀਟੀਕਲ ਲੀਡਰ ਜਿਹੜੇ ਲਗਾਤਾਰ ਪਤਾ ਲੈਣ ਜਾਂਦੇ ਸੀ, ਉਹਨਾਂ ਨੂੰ ਵੀ ਘਾਟਾ।
ਥੱਲੇ ਆ ਉਹਦੇ। ਪੂਰਾ ਪੂਰਾ ਘਾਟਾ ਹੀ। ਚਾਦਰੇ ਨਾਲ ਗਾਉਂਦਾ ਸੀਗਾ ਜੀ। ਅੱਜ ਕੱਲ੍ਹ ਦਾ ਕਲਾਕਾਰ ਪੈਂਟਾਂ ਸ਼ਰਟਾਂ ਨਾਲ ਪਾ ਕੇ ਲੈਂਦਾ, ਚਾਦਰ ਹਮੇਸ਼ਾ ਹੀ ਜਿੰਨੇ ਉਹਦੇ ਪ੍ਰੋਗਰਾਮ ਦੇਖੋਗੇ ਚਾਦਰਿਆਂ ਨਾਲ ਦੇਖੋਗੇ ਜੀ।
ਕਹਿੰਦੇ ਪਿੰਡ ਵਾਸੀਆਂ ਦੀ ਕਾਫੀ ਮਦਦ ਕਰਦੇ ਸੀ, ਹੜ੍ਹਾਂ ਦੇ ਵਿੱਚ ਵੀ ਮਦਦ।
ਪੰਜਾਬੀ ਬਹੁਤ ਬਹੁਤ ਮਦਦ ਕਰਦਾ ਸੀ ਸਾਡਾ ਜੀ, ਪੂਰਾ ਬਹੁਤ ਵਧੀਆ ਸੁਭਾਅ ਦਾ ਸੀਗਾ ਜੀ।
ਅੱਛਾ, ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ ਮੈਂਬਰ?
ਪਰਿਵਾਰ 'ਚ ਮਿਸਿਸ ਆ, ਦੋ ਬੱਚੇ ਆ ਜੀ, ਇੱਕ ਮਾਤਾ ਵਾ।
ਇਹ ਕਿਹਾ ਜਾ ਰਿਹਾ ਇਹਨਾਂ ਦੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਸੀ ਦੋ ਸਾਲ ਪਹਿਲਾਂ।
ਹਾਂ, ਦੋ ਕੁ ਸਾਲ ਪਹਿਲਾਂ ਡੈਥ ਹੋਈ ਸੀਗੀ।
ਅੱਛਾ, ਉਹ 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 ਉਹ- ਉਹ ਵੀ ਗਾਇਕ ਸੀਗੇ ਜਾਂ ਕੋਈ ਗੀਤਕਾਰ ਸੀ?
ਨਹੀਂ, ਉਹ ਪੰਜਾਬ ਪੁਲਿਸ ਸੀਗੇ, ਥਾਣੇਦਾਰ ਸੀਗੇ।
ਪੰਜਾਬ, ਅੱਛਾ,
ਹਾਂਜੀ।
ਹੁਣ ਇਹਨਾਂ ਦਾ ਸੰਸਕਾਰ ਵੀ ਇੱਥੇ ਹੀ ਹੋਏਗਾ ਕੱਲ੍ਹ ਨੂੰ?
ਥਾਣੇਦਾਰ ਸੀਗੇ।
ਹਾਂ, ਪੋਨੇ ਹੋਏਗਾ ਜੀ।
ਕਿੰਨੇ ਵਜੇ ਹੋਊਗਾ ਜੀ?
ਕੱਲ੍ਹ ਹੋਏਗਾ ਜੀ, ਬਾਰਾਂ ਇੱਕ ਵਜੇ ਦੇ ਕਰੀਬ ਹੋਊਗਾ।
ਬਾਰਾਂ ਇੱਕ ਵਜੇ ਕਰੀਬ ਹੋਊਗਾ।
ਹਾਂ,
ਤੇ ਹੁਣ ਇਸ ਵਕਤ ਘਰ ਦੇ ਵਿੱਚ ਕੌਣ ਕੌਣ ਆ ਗਿਆ ਜੀ ਉਹਨਾਂ ਦੇ?
ਦਾਦੀ ਆ ਜੀ ਉਹਦੇ, ਚਾਚੀ ਆ, ਚੰਡੀਗੜ੍ਹੋਂ ਆਏ।
ਚੰਡੀਗੜ੍ਹੋਂ ਆਏ। ਅੱਛਾ, ਤੇ ਇਹ ਸਮਾਚਾਰ ਤੁਹਾਨੂੰ ਕਦੋਂ ਮਿਲਿਆ ਸਵੇਰ?
ਸਾਨੂੰ ਸਵੇਰੇ ਗੁਰਦੁਆਰਾ ਸਾਹਿਬ ਪਤਾ ਲੱਗਿਆ ਜੀ ਦਸ ਕੁ ਵਜੇ।
ਅ, ਅਖੰਡ ਪਾਠ ਵੀ ਰਖਾਏ ਗਏ, ਕਿੰਨੀ ਦੇਰ?
ਹਾਂ, ਖੁਸ਼ੀ ਲਈ ਅਖੰਡ ਪਾਠ ਰਖਾਈ ਵੀ ਸ- ਵੀ ਠੀਕ ਹੋ ਜੇ, ਪਰ ਸਾਰੇ ਪੰਜਾਬ ਨੇ ਰਖਾਈ ਅਖੰਡ ਪਾਠ ਦਾ, ਸਾਰੇ ਪੰਜਾਬ ਨੇ ਕੀ ਕੈਨੇਡਾ, ਅਮਰੀਕਾ, ਸਾਰੇ ਪਾਸੇ ਦੁਆਵਾਂ ਹੋਈਆਂ ਵੀ ਰਾਜਵੀਰ ਜਲਦ ਆਵੇ, ਜਲਦ ਆਵੇ, ਪਰ ਮਹਾਰਾਜ ਜੋ ਮਨਜ਼ੂਰ ਆ ਜੀ। ਕੋਈ ਨਹੀਂ।
ਅੱਛਾ, ਜਦੋਂ ਇੱਥੋਂ ਬਾਈਕ ਆਪਣੀ ਰਾਈਡਿੰਗ ਕਰਦੇ ਸੀਗੇ ਉਹ ਉਹ ਇੱਥੋਂ ਗਏ ਸੀ, ਤੁਹਾਨੂੰ ਮਿਲ ਕੇ ਗਏ ਸੀਗੇ ਸਾਰੇ ਪਿੰਡ ਵਾਸੀਆਂ ਨੂੰ?
ਨਹੀਂ, ਉਦੋਂ ਫਿਲਹਾਲ ਚੰਡੀਗੜ੍ਹ ਸੀ।
ਅੱਛਾ ਜੀ, ਚੰਡੀਗੜ੍ਹ।
ਹਾਂ, ਚੰਡੀਗੜ੍ਹ ਸੀ।
ਦੱਸ ਦਈਏ ਕਿ ਰਾਜਵੀਰ ਨੇ ਅੱਜ ਸਵੇਰੇ ਹੀ ਦਸ ਵੱਜ ਕੇ ਪਚਵੰਜਾ ਮਿੰਟ ਤੇ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਆਖਰੀ ਸਾਹ ਲਏ ਨੇ। ਜਾਣਕਾਰੀ ਮੁਤਾਬਕ ਅੱਜ ਸਵੇਰੇ Rajvir Jawanda ਦੀ ਸਿਹਤ ਬੇਹੱਦ ਨਾਜ਼ੁਕ ਬਣ ਗਈ ਸੀ, ਜਿਸ ਕਰਕੇ ਇੱਕਦਮ ਹੀ ਹਸਪਤਾਲ 'ਚ ਹਲਚਲ ਮਚ ਗਈ ਤੇ ਰਾਜਵੀਰ ਹੋਰ ਦਰਦ ਨਹੀਂ ਸਹਾਰ ਸਕਿਆ, ਜਿਸ ਕਾਰਨ ਉਹਨਾਂ ਨੇ ਉੱਥੇ ਹੀ ਮੌਤ ਹੋ ਗਈ। ਜਿਸ ਦਿਨ ਤੋਂ Rajvir Jawanda ਦਾ accident ਹੋਇਆ, ਸਾਰੇ ਲੋਕ ਅਰਦਾਸਾਂ ਕਰ ਰਹੇ ਨੇ ਕਿ ਰਾਜਵੀਰ ਜਲਦੀ ਠੀਕ ਹੋ ਜਾਵੇ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਤਾਈ ਸਤੰਬਰ ਰਾਜਵੀਰ ਆਪਣੇ ਦੋਸਤਾਂ ਦੇ ਨਾਲ ਹਿਮਾਚਲ ਦੇ ਬੱਦੀ 'ਚ ਬਾਈਕ ਰਾਈਡ ਕਰ ਰਹੇ ਸਨ, ਜਿਸ ਦੌਰਾਨ ਅਚਾਨਕ ਹੀ ਰਸਤੇ 'ਚ ਕੁਝ ਅਵਾਰਾ ਪਸ਼ੂ ਆ ਗਏ, ਜਿਸ ਕਾਰਨ ਰਾਜਵੀਰ ਦੀ ਬਾਈਕ ਬੇਕਾਬੂ ਹੋ ਗਈ ਸੀ ਤੇ ਰਾਜਵੀਰ ਦੀ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਤੇ ਜਾਣਕਾਰੀ ਮੁਤਾਬਕ ਡਾਕਟਰਾਂ ਦਾ ਕਹਿਣਾ ਹੈ ਕਿ ਰਾਜਵੀਰ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਹਨਾਂ ਦੇ ਠੀਕ ਹੋਣ ਦੀ ਸੰਭਾਵਨਾ ਵੀ ਬਹੁਤ ਘੱਟ ਹੈ। ਤੇ ਉਦੋਂ ਤੋਂ ਹੀ ਰਾਜਵੀਰ ਦੀ ਚੰਗੀ ਸਿਹਤਯਾਬੀ ਲਈ ਦੁਨੀਆ ਭਰ ਤੋਂ ਉਹਨਾਂ ਦੇ ਚਾਹਣ ਵਾਲੇ ਉਹਨਾਂ ਲਈ ਅਰਦਾਸਾਂ ਕਰ ਰਹੇ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਹ ਤਸਵੀਰਾਂ Rajvir Jawanda ਦੇ ਘਰ ਦੀਆਂ ਨੇ, ਜਿੱਥੇ ਰੋਂਦੇ ਕੁਰਲਾਉਂਦੇ ਹੋਏ ਉਸਦੇ ਪਰਿਵਾਰਕ ਮੈਂਬਰ ਰਾਜਵੀਰ ਦੇ ਮੌਤ ਦੀ ਖਬਰ ਸੁਣ ਕੇ ਬਹੁਤ ਹੀ ਭਾਵੁਕ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਰਾਜਵੀਰ ਦੀ ਮੌਤ ਦੀ ਖਬਰ ਸੁਣ ਕੇ ਲੋਕ ਰਾਜਵੀਰ ਦੇ ਘਰ ਆ ਰਹੇ ਨੇ ਤੇ ਹਰ ਇੱਕ ਦੀ ਅੱਖ ਨਮ ਹੋਈ ਹੈ ਆਪਣੇ ਰਾਜਵੀਰ ਦੀ ਮੌਤ ਦੀ ਖਬਰ ਸੁਣ ਕੇ। ਤੁਸੀਂ ਦੇਖ ਸਕਦੇ ਹੋ ਕਿ ਘਰ 'ਚ ਹਾਲਾਤ ਕਿਹੋ ਜਿਹੇ ਬਣ ਗਏ ਨੇ। ਬੀਬੀਆਂ ਰੋ ਰਹੀਆਂ ਨੇ ਕਿਉਂਕਿ ਉਹਨਾਂ ਦੇ ਰਾਜਵੀਰ ਨੇ ਹੁਣ ਕਦੇ ਵਾਪਸ ਮੁੜ ਕੇ ਘਰ ਨਹੀਂ ਆਉਣਾ। ਰਾਜਵੀਰ ਦੀ ਮੌਤ ਨਾਲ ਸਿਰਫ ਪਰਿਵਾਰ ਨੂੰ ਹੀ ਨਹੀਂ, ਦੁਨੀਆ ਭਰ 'ਚ ਉਹਨਾਂ ਦੇ ਚਾਹਣ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਦੁੱਖ ਲੱਗਾ ਹੈ। ਤੇ ਹੁਣ Rajvir Jawanda ਦਾ ਸੰਸਕਾਰ ਵੀ ਕੱਲ੍ਹ ਸਵੇਰੇ ਬਾਰਾਂ ਵਜੇ ਰਾਜਵੀਰ ਦੇ ਪਿੰਡ 'ਚ ਹੀ ਕੀਤਾ ਜਾਵੇਗਾ।
ਗੱਲਬਾਤ ਦੌਰਾਨ ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਹੈ ਕਿ ਰਾਜਵੀਰ ਦੇ ਲਈ ਅਖੰਡ ਸਾਹਿਬ ਦੇ ਪਾਠ ਰੱਖਿਆ ਗਿਆ ਸੀ, ਜੋ ਕਿ ਅੱਜ ਸਵੇਰੇ ਹੀ ਭੋਗ ਪਏ ਨੇ, ਪਰ ਅਚਾਨਕ ਹੀ ਅੱਜ ਸਵੇਰੇ ਰਾਜਵੀਰ ਦੇ ਮੌਤ ਦੀ ਖਬਰ ਆ ਜਾਂਦੀ ਹੈ ਤੇ ਜਿਸ ਨਾਲ ਸਾਰੇ ਪਿੰਡ 'ਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰਕ ਮੈਂਬਰਾਂ ਨੇ ਹੋਰ ਕੀ ਕੁਝ ਕਿਹਾ, ਉਹ ਵੀ ਸੁਣੋ।
ਸਵੇਰੇ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਸੀਗੇ, ਜਿਨ੍ਹਾਂ ਦੇ ਸਵੇਰੇ ਅੱਜ ਭੋਗ ਪਾਏ ਗਏ ਆ। ਜਦੋਂ ਉਹ ਭੋਗ ਪੈਣ ਤੋਂ ਬਾਅਦ ਸਾਨੂੰ ਇਹ ਨਿਊਜ਼ ਮਿਲੀ ਕਿ ਇਸ ਤਰ੍ਹਾਂ ਉਹ ਅੱਜ ਸਾਨੂੰ ਅੱਧ ਵਿਚਕਾਰ ਛੱਡ ਕੇ ਚਲਿਆ ਗਿਆ। ਬੜਾ ਦੁੱਖ ਲੱਗਿਆ। ਗੁਰੂ ਘਰ ਸਾਰੀ ਸੰਗਤ ਇਕੱਠੀ ਸੀਗੀ, ਇੱਕਦਮ ਹੀ ਮਾਹੌਲ ਚੇਂਜ ਹੋ ਗਿਆ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ। ਵੀ ਹੁਣ ਅਸੀਂ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨਾ ਘਾਟਾ ਪੈ ਗਿਆ। ਕੋਈ ਸਾਡੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਅਸੀਂ ਬਿਆਨ ਕਰ ਸਕੀਏ ਸਾਡੇ ਘਰ ਨੂੰ, ਸਾਡੇ ਨਗਰ ਨੂੰ ਕੀ ਘਾਟਾ ਪੈ ਗਿਆ।
ਜੀ, ਤੇ ਹੁਣ Rajvir Jawanda ਦਾ ਕਿਵੇਂ ਇੱਥੇ ਲੈ ਕੇ ਆ ਰਹੇ ਨੇ, ਇੱਥੇ ਹੀ ਸੰਸਕਾਰ ਹੋਏਗਾ ਪਿੰਡ 'ਚ?
ਹਾਂਜੀ ਹਾਂਜੀ, ਪਿੰਡ ਦੇ ਵਿੱਚ ਹੀ ਸੰਸਕਾਰ ਹੋਏਗਾ। ਕੱਲ੍ਹ ਬਾਰਾਂ ਕੁ ਵਜੇ ਦੇ ਕਰੀਬ ਤਕਰੀਬਨ ਸੰਸਕਾਰ ਹੋਏਗਾ। ਅੱਜ ਸ਼ਾਮ ਨੂੰ ਉਹਨਾਂ ਨੂੰ ਇੱਥੇ ਲੈ ਕੇ ਆ ਜਾਣਗੇ।
ਜੀ।
ਹੁਣ ਇਸ ਟਾਈਮ ਮੋਹਾਲੀ ਵਾਲੇ ਘਰ ਲੈ ਕੇ ਗਏ ਆ ਅਤੇ ਉਸ ਤੋਂ ਬਾਅਦ ਮੋਹਾਲੀ ਵਾਲੇ ਘਰ ਤੋਂ ਬਾਅਦ ਫਿਰ ਇੱਥੇ ਆ ਜਾਣਗੇ।
ਜੀ, ਪੂਰੇ ਪਿੰਡ 'ਚ ਸੋਗ ਦੀ ਲਹਿਰ ਹੈ ਜੀ।
ਹਾਂਜੀ, ਉਸੇ ਟਾਈਮ ਹੀ ਜਦੋਂ ਅਸੀਂ ਗੁਰੂ ਘਰ ਸੀਗੇ, ਸਾਨੂੰ ਪਤਾ ਲੱਗਿਆ, ਉਸੇ ਟਾਈਮ ਹੀ ਸੋਗ ਦਾ ਮਾਹੌਲ ਬਣ ਗਿਆ ਸੀਗਾ ਜੀ।
ਕੀ ਨਾਮ ਆ ਜੀ?
ਇੱਕ ਮਿੰਟ, ਇੱਕ ਮਿੰਟ,
ਮੇਰਾ ਨਾਮ ਲੱਕੀ ਜੀ।
ਲਾ ਮਾਈਕ ਲਾ।
ਲੱਕੀ ਜੀ, ਕਿਹੜਾ ਪਿੰਡ ਹੈ ਇਹ?
ਉਹਨਾਂ ਜੀ।
ਉਹਨਾਂ ਜੀ, ਕੀ ਲੱਗਦਾ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ, ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਸੀਗੇ,
ਕਿਸ ਤਰ੍ਹਾਂ ਸੁਭਾਅ ਸੀਗਾ Rajvir Jawanda ਦਾ ਤੇ ਕਿਸ ਤਰ੍ਹਾਂ ਦੇ ਤੁਹਾਡੇ ਵਿਚਕਾਰ ਰਹਿੰਦੇ ਸੀਗੇ?
ਬਹੁਤ ਵਧੀਆ ਸੀ। ਜਿੱਦਾਂ ਆਪਾਂ ਖੜੇ ਹਾਂ ਇਸ ਤਰ੍ਹਾਂ ਹੀ।
ਹੂੰ।
ਮਤਲਬ ਪਿੰਡ 'ਚ ਪੂਰਾ ਪਿਆਰ ਮਿਲਦਾ ਸੀਗਾ ਜੀ।
ਬਹੁਤ, ਜਿੱਦਾਂ ਆਪਾਂ ਖੜੇ ਹਾਂ ਇਸ ਤਰ੍ਹਾਂ ਰਹਿੰਦਾ ਸੀ ਪਿੰਡ 'ਚ।
ਤੇ ਹੁਣ ਪਿੰਡ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਲੱਗਿਆ ਵੀ ਮੌਤ ਦੀ ਖਬਰ ਤੋਂ ਬਾਅਦ ਹੁਣ ਕਿੱਦਾਂ ਸਾਰੇ ਇਕੱਠੇ ਹੋਏ ਆ ਜੀ?
ਪੂਰੀ ਸੋਗ ਦੀ ਲਹਿਰ ਆਈ ਪਿੰਡ ਦੇ ਵਿੱਚ, ਪੂਰੀ ਜ਼ਿਆਦਾ।
ਅੱਛਾ, ਕਿ ਲੱਗਦਾ ਕਿ ਕਿਤੇ ਨਾ ਕਿਤੇ Rajvir Jawanda ਦਾ ਕੋਈ ਕਮੀ ਪੂਰੀ ਕਰ ਸਕਦਾ ਇੱਥੇ ਪਿੰਡ ਦੇ ਵਿੱਚ?
ਦੇਖੋ ਜੀ, ਤੁਹਾਨੂੰ ਮਹਾਰਾਜ ਨੂੰ ਪਤਾ ਕੌਣ ਕਮੀ ਪੂਰੀ, ਪਰ ਪਰ ਰਾਜਵੀਰ ਬਣਨਾ ਬਹੁਤ ਔਖਾ, ਕੋਈ ਰਾਜਵੀਰ ਨਹੀਂ ਬਣ ਸਕਦਾ।
ਹੂੰ। ਇਹ ਲੱਗਦਾ ਕਿ ਕਿਤੇ ਨਾ ਕਿਤੇ ਇੱਕ ਅ, ਇੱਕ ਹੀਰਾ, ਇਕਲੌਤਾ ਹੀਰਾ ਇਸ ਦੁਨੀਆ ਤੋਂ ਵਿੱਚੋਂ ਚਲਾ ਗਿਆ।
ਦੇਖੋ ਜੀ, ਪੂਰਾ ਹੀਰਾ ਹੀ ਸੀਗਾ ਜੀ। ਮੇਰੇ ਹਿਸਾਬ ਨਾਲ ਇੰਨਾ ਸੁਨੱਖਾ ਕੋਈ ਇੰਡਸਟਰੀ ਦੇ ਵਿੱਚ ਨਹੀਂ ਹੋਣਾ ਰਾਜਵੀਰ ਦੇ ਨਾਲ, ਔਰ ਇੰਨਾ ਵਧੀਆ ਸੁਭਾਅ ਸੀ ਉਹਦਾ ਵੀ ਮੇਰੇ ਹਿਸਾਬ ਨਾਲ ਤਾਂ ਇਦੋਂ ਕੋਈ ਸੁਨੱਖਾ ਕੋਈ ਕਲਾਕਾਰ ਨਹੀਂ ਹੋਣਾ।
ਹੂੰ।
ਸਾਡੇ ਲਈ ਤਾਂ ਸਭ ਥੱਲੇ ਆ ਉਦੋਂ।
ਕੀ ਲੱਗਦਾ ਪੰਜਾਬੀ ਗਾਇਕੀ ਨੂੰ ਵੀ ਘਾਟਾ ਪਿਆ ਕਿਤੇ ਨਾ ਕਿਤੇ, ਪੋਲੀਟੀਕਲ ਲੀਡਰ ਜਿਹੜੇ ਲਗਾਤਾਰ ਪਤਾ ਲੈਣ ਜਾਂਦੇ ਸੀ ਉਹਨਾਂ ਨੂੰ ਵੀ ਘਾਟਾ।
ਪੂਰਾ ਪੂਰਾ ਘਾਟਾ ਹੀ। ਚਾਦਰੇ ਨਾਲ ਗਾਉਂਦਾ ਸੀਗਾ ਜੀ। ਅੱਜ ਕੱਲ੍ਹ ਦੇ ਕਲਾਕਾਰ ਪੈਂਟਾਂ ਸ਼ਰਟਾਂ ਨਾਲ ਪਾ ਕੇ ਲੈਂਦੇ ਆ, ਚਾਦਰ ਹਮੇਸ਼ਾ ਹੀ ਜਿੰਨੇ ਉਹਦੇ ਪ੍ਰੋਗਰਾਮ ਦੇਖੋਗੇ ਚਾਦਰਿਆਂ ਨਾਲ ਦੇਖੋਗੇ ਜੀ।
ਕਹਿੰਦੇ ਪਿੰਡ ਵਾਸੀਆਂ ਦੀ ਕਾਫੀ ਮਦਦ ਕਰਦੇ ਸੀ, ਹੜ੍ਹਾਂ ਦੇ ਵਿੱਚ ਵੀ ਮਦਦ।
ਪੰਜਾਬੀ ਬਹੁਤ ਬਹੁਤ ਮਦਦ ਕਰਦਾ ਸੀ ਸਾਡਾ ਜੀ। ਪੂਰਾ ਬਹੁਤ ਵਧੀਆ ਸੁਭਾਅ ਦਾ ਸੀਗਾ ਜੀ।
ਅੱਛਾ, ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ ਮੈਂਬਰ?
ਪਰਿਵਾਰ ਦੇ ਮਿਸਿਸ ਆ, ਦੋ ਬੱਚੇ ਆ ਜੀ, ਇੱਕ ਮਾਤਾ ਵਾ।
ਇਹ ਕਿਹਾ ਜਾ ਰਿਹਾ ਇਹਨਾਂ ਦੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਸੀ ਦੋ ਸਾਲ ਪਹਿਲਾਂ।
ਹਾਂ, ਦੋ ਕੁ ਸਾਲ ਪਹਿਲਾਂ ਡੈਥ ਹੋਈ ਸੀਗੀ।
ਅੱਛਾ, ਉਹ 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 ਉਹ- ਉਹ ਵੀ ਗਾਇਕ ਸੀਗੇ ਜਾਂ ਕੋਈ ਗੀਤਕਾਰ ਸੀ?
ਨਹੀਂ, ਉਹ ਪੰਜਾਬ ਪੁਲਿਸ ਸੀਗੇ, ਥਾਣੇਦਾਰ ਸੀਗੇ।
ਪੰਜਾਬ, ਅੱਛਾ,
ਹਾਂਜੀ।
ਹੁਣ ਇਹਨਾਂ ਦਾ ਸੰਸਕਾਰ ਵੀ ਇੱਥੇ ਹੀ ਹੋਏਗਾ ਕੱਲ੍ਹ ਨੂੰ ਜੀ?
ਥਾਣੇਦਾਰ ਸੀਗੇ।
ਹਾਂ, ਪੋਨੇ ਹੋਏਗਾ ਜੀ।
ਕਿੰਨੇ ਵਜੇ ਹੋਊਗਾ ਜੀ?
ਕੱਲ ਹੋਏਗਾ ਜੀ, ਬਾਰਾਂ ਇੱਕ ਵਜੇ ਦੇ ਕਰੀਬ ਹੋਊਗਾ।
ਬਾਰਾਂ ਇੱਕ ਵਜੇ ਕਰੀਬ ਹੋਊਗਾ।
ਹਾਂ,
ਤੇ ਹੁਣ ਇਸ ਵਕਤ ਘਰ ਦੇ ਵਿੱਚ ਕੌਣ ਕੌਣ ਆ ਗਿਆ ਜੀ ਉਹਨਾਂ ਦੇ?
ਦਾਦੀ ਆ ਜੀ ਉਹਦੇ, ਚਾਚੀ ਆ, ਚੰਡੀਗੜ੍ਹੋਂ ਆਏ।
ਚੰਡੀਗੜ੍ਹੋਂ ਆਏ।
ਅੱਛਾ, ਤੇ ਇਹ ਸਮਾਚਾਰ ਤੁਹਾਨੂੰ ਕਦੋਂ ਮਿਲਿਆ ਸਵੇਰ?
ਸਾਨੂੰ ਸਵੇਰੇ ਗੁਰਦੁਆਰਾ ਸਾਹਿਬ ਪਤਾ ਲੱਗਿਆ ਜੀ ਦਸ ਕੁ ਵਜੇ।
ਅ, ਅਖੰਡ ਪਾਠ ਵੀ ਰਖਾਏ ਗਏ ਕਿੰਨੀ ਦੇਰ?
ਹਾਂ, ਖੁਸ਼ੀ ਲਈ ਅਖੰਡ ਪਾਠ ਰਖਾਈ ਵੀ ਸ- ਵੀ ਠੀਕ ਹੋ ਜੇ, ਪਰ ਸਾਰੇ ਪੰਜਾਬ ਨੇ ਰਖਾਈ ਅਖੰਡ ਪਾਠ ਦਾ, ਸਾਰੇ ਪੰਜਾਬ ਨੇ ਕੀ ਕੈਨੇਡਾ, ਅਮਰੀਕਾ ਸਾਰੇ ਪਾਸੇ ਦੁਆਵਾਂ ਹੋਈਆਂ ਵੀ ਰਾਜਵੀਰ ਜਲਦ ਆਵੇ, ਜਲਦ ਆਵੇ, ਪਰ ਮਹਾਰਾਜ ਜੋ ਮਨਜ਼ੂਰ ਆ ਜੀ। ਕੋਈ ਨਹੀਂ।
ਅੱਛਾ, ਜਦੋਂ ਇੱਥੋਂ ਬਾਈਕ ਆਪਣੀ ਰਾਈਡਿੰਗ ਕਰਦੇ ਸੀਗੇ ਉਹ ਉਹ ਇੱਥੋਂ ਗਏ ਸੀ, ਤੁਹਾਨੂੰ ਮਿਲ ਕੇ ਗਏ ਸੀਗੇ ਸਾਰੇ ਪਿੰਡ ਵਾਸੀਆਂ ਨੂੰ?
ਨਹੀਂ, ਉਦੋਂ ਫਿਲਹਾਲ ਚੰਡੀਗੜ੍ਹ ਸੀ।
ਅੱਛਾ ਜੀ।
ਹਾਂ, ਚੰਡੀਗੜ੍ਹ ਸੀ।
ਚੰਡੀਗੜ੍ਹ।
ਦੱਸ ਦਈਏ ਕਿ ਰਾਜਵੀਰ ਨੇ ਅੱਜ ਸਵੇਰੇ ਹੀ ਦਸ ਵੱਜ ਕੇ ਪਚਵੰਜਾ ਮਿੰਟ ਤੇ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਆਖਰੀ ਸਾਹ ਲਏ ਨੇ। ਜਾਣਕਾਰੀ ਮੁਤਾਬਕ ਅੱਜ ਸਵੇਰੇ Rajvir Jawanda ਦੀ ਸਿਹਤ ਬੇਹੱਦ ਨਾਜ਼ੁਕ ਬਣ ਗਈ ਸੀ, ਜਿਸ ਕਰਕੇ ਇੱਕਦਮ ਹੀ ਹਸਪਤਾਲ 'ਚ ਹਲਚਲ ਮਚ ਗਈ ਤੇ ਰਾਜਵੀਰ ਹੋਰ ਦਰਦ ਨਹੀਂ ਸਹਾਰ ਸਕਿਆ, ਜਿਸ ਕਾਰਨ ਉਹਨਾਂ ਨੇ ਉੱਥੇ ਹੀ ਮੌਤ ਹੋ ਗਈ। ਜਿਸ ਦਿਨ ਤੋਂ Rajvir Jawanda ਦਾ accident ਹੋਇਆ, ਸਾਰੇ ਲੋਕ ਅਰਦਾਸਾਂ ਕਰ ਰਹੇ ਨੇ ਕਿ ਰਾਜਵੀਰ ਜਲਦੀ ਠੀਕ ਹੋ ਜਾਵੇ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਤਾਈ ਸਤੰਬਰ ਰਾਜਵੀਰ ਆਪਣੇ ਦੋਸਤਾਂ ਦੇ ਨਾਲ ਹਿਮਾਚਲ ਦੇ ਬੱਦੀ 'ਚ ਬਾਈਕ ਰਾਈਡ ਕਰ ਰਹੇ ਸਨ, ਜਿਸ ਦੌਰਾਨ ਅਚਾਨਕ ਹੀ ਰਸਤੇ 'ਚ ਕੁਝ ਅਵਾਰਾ ਪਸ਼ੂ ਆ ਗਏ, ਜਿਸ ਕਾਰਨ ਰਾਜਵੀਰ ਦੀ ਬਾਈਕ ਬੇਕਾਬੂ ਹੋ ਗਈ ਸੀ ਤੇ ਰਾਜਵੀਰ ਦੀ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਤੇ ਜਾਣਕਾਰੀ ਮੁਤਾਬਕ ਡਾਕਟਰਾਂ ਦਾ ਕਹਿਣਾ ਹੈ ਕਿ ਰਾਜਵੀਰ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਹਨਾਂ ਦੇ ਠੀਕ ਹੋਣ ਦੀ ਸੰਭਾਵਨਾ ਵੀ ਬਹੁਤ ਘੱਟ ਹੈ। ਤੇ ਉਦੋਂ ਤੋਂ ਹੀ ਰਾਜਵੀਰ ਦੀ ਚੰਗੀ ਸਿਹਤਯਾਬੀ ਲਈ ਦੁਨੀਆ ਭਰ ਤੋਂ ਉਹਨਾਂ ਦੇ ਚਾਹੁਣ ਵਾਲੇ ਉਹਨਾਂ ਲਈ ਅਰਦਾਸਾਂ ਕਰ ਰਹੇ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ।